ਕਿਸਾਨ ਭਰਾਵੋ, ਇੱਕ ਨਿੱਕੀ ਜਿਹੀ ਗਲਤੀ ਕਰਕੇ, ਨਿੱਕੀ ਜਿਹੀ ਅਣਗਹਿਲੀ ਕਰਕੇ ਲੱਤ ਵੱਢੀ ਜਾਂਦੀ ਏ ਕਿਸੇ ਪੰਛੀ ਦੀ, ਕਿਸੇ ਜਾਨਵਰ ਦੀ। ਖਾਦ ਵਾਲੇ ਥੈਲਿਆਂ ਦੇ ਵਿੱਚੋਂ ਇਹ ਧਾਗੇ ਜਿਹੜੇ ਨਿਕਲਦੇ ਨੇ, ਇਹ ਬਹੁਤ ਜ਼ਿਆਦਾ ਪੱਕੇ ਹੁੰਦੇ ਨੇ ਤੇ ਜਦੋਂ ਇਹ ਪੰਛੀਆਂ ਦੇ ਪੈਰਾਂ ਦੇ ਵਿੱਚ ਫਸ ਜਾਂਦੇ ਨੇ ਤਾਂ ਉਹਨਾਂ ਦੇ ਕਿਸੇ ਨਾ ਕਿਸੇ ਅੰਗ ਦਾ ਨੁਕਸਾਨ ਹੈ ਜਿਹੜਾ ਉਹ ਹੋ ਜਾਂਦਾ ਹੈ। ਤੇ ਸਾਡੀਆਂ ਫਸਲਾਂ ਦੇ ਵਿੱਚ ਖਾਦ ਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ ਤੇ ਵੱਡੇ ਪੱਧਰ ਦੇ ਉੱਤੇ ਖਾਦ ਪਾਈ ਜਾਂਦੀ ਹੈ, ਤਾਂ ਇਹ ਜਿਹੜੇ ਧਾਗੇ ਨਿਕਲਦੇ ਨੇ, ਇਹਨਾਂ ਨੂੰ ਐਵੇਂ ਹੀ ਸੁੱਟ ਨਾ ਦਿਆ ਕਰੋ, ਕਿਉਂਕਿ ਇਹ ਸਾਡੀ ਅਣਗਹਿਲੀ ਹੈ ਜਿਹੜੀ ਕਿਸੇ ਪੰਛੀ ਦੇ ਵਾਸਤੇ ਮੁਸੀਬਤ ਬਣਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਦੀਆਂ ਲੱਤਾਂ ਦੇ ਵਿੱਚ ਫਸ ਜਾਂਦੀ ਹੈ। ਤੇ ਕਈ ਵਾਰ ਤੁਸੀਂ ਵੇਖਿਆ ਹੋਵੇਗਾ ਕਿ ਕਈ ਟਟੀਹਰੀਆਂ ਦੀਆਂ, ਘੁੱਗੀਆਂ, ਚਿੜੀਆਂ ਦੀਆਂ ਲੱਤਾਂ ਨੇ ਜਿਹੜੀਆਂ ਉਹ ਵੱਢੀਆਂ ਹੁੰਦੀਆਂ ਨੇ, ਇੱਕ ਲੱਤ ਜਾਂ ਦੋਵੇਂ ਲੱਤਾਂ ਨਹੀਂ ਹੁੰਦੀਆਂ। ਤਾਂ ਇਹਨਾਂ ਨੂੰ ਇਕੱਠੇ ਕਰਕੇ ਦੱਬ ਦਿਓ ਜਾਂ ਸਾੜ ਦਿਓ। video ਨੂੰ ਸ਼ੇਅਰ ਕਰ ਦਿਓ।